ਗੁੱਗੂ ਜੀ, ਗੁੱਗੂ ਜੀ, ਮਸਾਂ ਲੱਭੀ ਹੈ ਜੀ ਆਹ ਚੀਜ਼ ਤਾਂ ਅੱਜ।
ਇਹ ਕੀ ਆ ਰਮਨ, ਕੀ ਚੱਕ ਲਿਆਂਦਾ ਤੂੰ ਇਹ?
ਇਹਨੂੰ ਕਹਿੰਦੇ ਤਾਂ ਸਰੀਨ ਨੇ ਜੀ, ਪਰ ਅਲੱਗ-ਅਲੱਗ ਥਾਵਾਂ ਤੇ ਇਹਦੇ ਅਲੱਗ-ਅਲੱਗ ਹੀ ਨਾਮ ਹੋਣਗੇ। ਤੇ ਮੇਰੀ ਦਾਦੀ ਜੀ ਇਹ ਤੋਂ ਇੱਕ ਨੁਸਖਾ ਤਿਆਰ ਕਰਦੇ ਹੁੰਦੇ ਸੀ ਜਦੋਂ ਖੁਸ਼ਕਰਨੀ ਦੇ ਬਹੁਤ ਜ਼ਿਆਦਾ ਫੋੜੇ ਫਿੰਸੀਆਂ ਹੁੰਦੀਆਂ ਸੀ, ਤਾਂ ਮਤਲਬ ਇਹ ਅਜ਼ਮਾਇਆ ਹੋਇਆ ਇਹਦੇ ਨਾਲ ਬਿਲਕੁਲ ਠੀਕ ਹੋ ਜਾਂਦਾ। ਤੇ ਮੈਂ ਅੱਜ ਮੇਰੇ ਯਾਦ ਆ ਗਿਆ ਤੇ ਮੈਂ ਕਿਹਾ ਚਲੋ ਅੱਜ ਆਪਾਂ ਦੋਸਤਾਂ ਨੂੰ ਦੱਸਦੇ ਹਾਂ, ਤੇ ਮਸਾਂ ਹੀ ਲੱਭ ਕੇ ਲਿਆਂਦਾ ਜੀ ਇਹ ਤਾਂ।
ਓਹੋ, ਇਹ ਤਾਂ ਆਪਣੇ ਸਕੂਲ 'ਚ ਬਹੁਤ ਖੜੇ ਸੀ। ਚਲੋ ਫਿਰ ਆਜੋ, ਆਪਣੇ ਦੋਸਤਾਂ ਨੂੰ ਵੀ ਦੱਸੀਏ, ਇਹ ਤਾਂ ਆਮ ਹੀ ਮਿਲ ਜਾਂਦੇ, ਬੜੇ ਕੰਮ ਦੀ ਚੀਜ਼ ਆ ਯਾਰ।
ਹਾਂਜੀ ਹਾਂਜੀ।
ਤੇ ਆਹ ਕੀ ਹੈ ਡੱਬੀ ਕੋਲ?
ਫਰੂਟ। ਇਹਦੇ ਫਲ ਨੇ ਜੀ।
ਅੱਛਾ ਜੀ, ਇਹਦੇ ਫਲ ਨੇ ਇਹ।
ਡੇਵੀ ਨੂੰ ਵੀ ਪਤਾ ਵੀ ਇਹ ਫਰੂਟ ਹੈ, ਇਹਦੇ ਲੱਗਦੇ ਨੇ ਜੀ ਫਲ, ਫੁੱਲਾਂ ਤੋਂ ਬਣਦੇ ਨੇਗੇ।
ਠੀਕ ਹੈ, ਆਜੋ ਫਿਰ ਦੱਸੀਏ ਆਪਣੇ ਦੋਸਤਾਂ ਨੂੰ।
ਤੇ ਇਹਨੂੰ ਸਰੀਂ ਕਹਿੰਦੇ ਨੇ ਜੀ। ਚਲੋ ਲਓ ਜੀ, ਇੱਕ ਆਪਾਂ ਨਿੰਮ ਲਿਆਂਦਾ ਤੇ ਜਿੰਨੇ ਸਰੀਂ ਦੇ ਪੱਤੇ ਆ ਓਨੀ ਆਪਾਂ ਨਿੰਮ ਦੇ ਪੱਤੇ ਲੈਣੇ ਆ।
ਦੋਨਾਂ ਦੀ ਮਾਤਰਾ ਮਤਲਬ ਇੱਕੋ ਜਿਹੀ ਲੈਣੀ ਹੈ ਰਮਨ, ਹੈ?
ਹਾਂਜੀ, ਤੇ ਇਹਨਾਂ ਤੇ ਰੇਤਾ ਬਹੁਤ ਹੁੰਦਾਗਾ, ਇਸ ਕਰਕੇ ਆਪਾਂ ਇਹਨਾਂ ਨੂੰ ਧੋ ਲੈਣਾ ਜੀ।
ਹੂੰ। ਠੀਕ ਹੈ ਜੀ, ਮਤਲਬ ਟੰਡਲਾਂ ਤੋੜ ਕੇ ਇਹਨਾਂ ਦੀਆਂ, ਸਰੀਂ ਦੀਆਂ ਤੇ ਨਿੰਮ ਦੀਆਂ ਆਪਾਂ ਧੋ ਲੈਣੀਆਂ, ਵਾਸ਼ ਕਰ ਲੈਣੀਆਂ ਨੇ।
ਹਾਂਜੀ, ਤੇ ਮੈਨੂੰ ਜਦੋਂ ਵੀ ਮੈਂ ਨਿੰਮ ਦੇਖਦੀ ਤਾਂ ਮੈਨੂੰ ਯਾਦ ਆ ਜਾਂਦਾ ਸੀਗਾ, ਅਸੀਂ ਛੋਟੇ ਛੋਟੇ ਹੁੰਦੇ ਸੀ ਤੇ ਖੁਸ਼ਕਰਨ ਦੇ ਆਏ ਵਾਰ ਹੀ ਮਤਲਬ ਬਹੁਤ ਹੀ ਜ਼ਿਆਦਾ ਫੋੜੇ ਹੋ ਜਾਂਦੇ ਸੀਗੇ।
ਠੀਕ ਹੈ ਜੀ। ਹੂੰ।
ਤੇ ਇੱਕ ਵਾਰ ਮੇਰੀ ਦਾਦੀ ਕਹਿੰਦੀ ਤੁਸੀਂ ਨਾ ਮੈਨੂੰ ਸਰੀਂ ਦੇ ਪੱਤੇ ਲਿਆ ਕੇ ਦਿਓ, ਤੇ ਅਸੀਂ ਜਦੋਂ ਸਕੂਲ ਗਏ ਤੇ ਸਾਡੇ ਵੀ ਉੱਥੇ ਸਕੂਲ 'ਚ ਹੀ ਲੱਗਿਆ ਹੋਇਆ ਸੀ, ਤੇ ਉੱਥੋਂ ਅਸੀਂ ਤੋੜ ਲਏ।
ਅੱਛਾ ਜੀ।
ਤੇ ਨਿੰਮ ਸਾਡੇ ਘਰੇ ਹੀ ਹੁੰਦੇ ਸੀਗੇ ਦੋ ਤਿੰਨ ਲੱਗੇ ਹੋਏ, ਤੇ ਨਿੰਮ ਦੇ ਪੱਤੇ ਤੋੜ ਕੇ ਦੇ ਤੇ।
ਹੂੰ। ਨਿੰਮ ਤਾਂ ਸਕਿਨ ਲਈ ਬਹੁਤ ਚੰਗਾ ਹਨਾ, ਕਿਉਂਕਿ ਇੱਕ ਬਹੁਤ ਪਵਿੱਤਰ ਦਰਖਤ ਆਪਾਂ ਕਹਿ ਸਕਦੇ ਹਾਂ।
ਹਾਂਜੀ, ਤੇ ਮਤਲਬ ਹਾਂਜੀ, ਉਹਦੇ ਨਾ ਆਏ ਵਾਰ ਮਤਲਬ ਗਰਮੀ 'ਚ ਬਹੁਤ ਹੀ ਜ਼ਿਆਦਾ ਫਿੰਸੀਆਂ ਹੁੰਦੀਆਂ ਸੀਗੀਆਂ, ਤੇ ਮਤਲਬ ਆਏ ਵਾਰ ਹੀ ਉਹਦੇ ਇੰਜੈਕਸ਼ਨ ਲਵਾਉਣੇ ਪੈਂਦੇ, ਕਦੇ ਕੁਛ ਲਾ ਕਦੇ ਕੁਛ ਲਾ, ਮਤਲਬ ਫਿਰ ਵੀ ਪ੍ਰੋਪਰ ਸਹੀ ਨਹੀਂ ਹੁੰਦਾ ਸੀ, ਮਤਲਬ ਸਾਰਾ ਪਿੰਡਾ ਉਹਦੇ ਇਵੇਂ ਭਰ ਜਾਂਦਾ ਸੀ ਜੀ।
ਹੂੰ। ਹਾਂਜੀ।
ਤੇ ਪਰ ਇੱਕ ਵਾਰ ਜਦੋਂ ਇਹ ਅਜ਼ਮਾਇਆ ਨਾ, ਮੁੜ ਕੇ ਕਿਸੇ ਮਤਲਬ ਗਰਮੀਆਂ 'ਚ ਬਿਲਕੁਲ ਵੀ ਨਹੀਂ, ਮਤਲਬ ਕਦੇ ਵੀ ਨਹੀਂ ਹੋਊਗਾ ਫਿੰਸੀਆਂ।
ਹੂੰ।
ਤੇ ਫੋੜੇ ਵੀ ਪਹਿਲਾਂ ਪਿਛਲੇ ਜ਼ਮਾਨੇ 'ਚ ਬਹੁਤ ਹੀ ਜ਼ਿਆਦਾ ਹੁੰਦੇ ਹੁੰਦੇ ਸੀਗੇ ਫੋੜੇ, ਤੇ ਉਹ ਵੀ ਕਦੇ ਨਹੀਂ ਹੋਏ ਸੀਗੇ।
ਹਾਂਜੀ, ਕਿਉਂਕਿ ਹੁਣ ਤਾਂ ਅੰਗਰੇਜ਼ੀ ਮੈਡੀਸਨਾਂ ਬਹੁਤ ਆ ਗਈਆਂ, ਪਹਿਲਾਂ ਤਾਂ ਇਹ ਦੇਸੀ ਨੁਕਤਿਆਂ ਨਾਲ ਹੀ ਇਲਾਜ ਆ ਜਿਹੜਾ ਕਰਦੇ, ਜਾਂ ਇੱਕ ਸਾਫੀ ਜੀ ਆਉਂਦੀ ਹੁੰਦੀ ਸੀ, ਸਾਫੀ ਪੀਂਦੇ ਸੀ ਹਨਾ।
ਤੇ ਮੈਂ ਵੀ ਆਖਿਆ ਹਾਂਜੀ, ਉਹਦੇ ਨਾਲ ਮਤਲਬ ਵੀ ਉਹਨਾਂ ਨੇ ਬਹੁਤ ਸਾਰੇ ਮੈਡੀਸਨ ਖਾਧੀਆਂ, ਪਰ ਉਹਦੇ ਨਾਲ ਵੀ ਨਹੀਂ ਫਰਕ ਪਿਆ ਸੀਗਾ।
ਹਾਂਜੀ, ਕਿਉਂ ਇਹ ਜਦੋਂ ਜਵਾਨੀ ਜੀ ਆਉਂਦੀ ਹੈ ਰਮਨ, ਉਦੋਂ ਫੁੰਸੀਆਂ ਤਾਂ ਹੁੰਦੀਆਂ ਹੀ ਹੁੰਦੀਆਂ ਨੇ। ਤੇ ਹੁਣ ਇਹਨਾਂ ਨੂੰ ਧੋ ਕੇ ਕੀ ਕਰਨਾ ਆਪਾਂ, ਗ੍ਰਾਈਂਡਰ ਆਉਣਾ?
ਹਾਂਜੀ ਹਾਂਜੀ, ਜਿੰਨੇ ਆਪਾਂ ਨਿੰਮ ਦੇ ਪੱਤੇ ਲਏ ਜੀ ਓਨੇ ਆਪਾਂ ਉਹਦੇ ਲੈ ਲੈਣੇ ਨੇ, ਬਸ ਉਹ ਇਕੱਲੇ ਪੱਤੇ ਹੀ ਪਾ ਲੈਣੇ ਨੇ ਜੀ ਇਹਦੇ ਵਿੱਚ।
ਠੀਕ ਹੈ ਜੀ।
ਨਿੰਮ ਹੈ ਜਿਹੜਾ ਐਂਟੀਬਾਇਓਟਿਕ ਹੈ ਜੀ, ਕੋਈ ਵੀ ਮਤਲਬ ਇਨਫੈਕਸ਼ਨ ਹੈ ਉਹਨੂੰ ਦੂਰ ਕਰਦਾ, ਬੈਕਟੀਰੀਆ ਉਹਨੂੰ ਮਾਰਦਾ ਜੀ ਇਹ।
ਹਾਂਜੀ, ਜਿਵੇਂ ਹੁਣ ਫੋੜੇ ਫੁੰਸੀਆਂ ਕਈ ਵਾਰੀ ਆਪਾਂ ਪਾਣੀ ਗਰਮ ਕਰਕੇ ਧੋ ਲੈਂਦੇ ਹਾਂ ਹਨਾ।
ਹਾਂਜੀ ਹਾਂਜੀ, ਕੋਈ ਸੱਟ ਵਗੈਰਾ ਵੱਜ ਜਾਂਦੀ ਹੈ, ਨਿੰਮ ਦਾ ਪਾਣੀ ਬਹੁਤ ਚੰਗਾ ਗਾ।
ਤੇ ਹਾਂਜੀ,
ਤੇ ਉਵੇਂ ਜਿਹੜੇ ਸਰੀਂ ਦੇ ਪੱਤੇ ਵੀ ਬਹੁਤ ਉਪਯੋਗੀ ਨੇ ਜੀ, ਬਹੁਤ ਸਾਰੀਆਂ ਬਿਮਾਰੀਆਂ 'ਚ ਕੰਮ ਆਉਂਦੇ ਨੇ। ਜਿਹੜੇ ਇਹਦੇ ਫਲ ਨੇਗੇ ਉਹ ਵੀ ਮਤਲਬ ਅਲੱਗ-ਅਲੱਗ ਥਾਵਾਂ 'ਤੇ ਜਿਹੜੇ ਬੀਜ ਹੈ ਵਿੱਚੋਂ ਫਲ ਦੇ ਨਿਕਲਦੇ ਆ, ਫਲੀਆਂ, ਹਾਂਜੀ, ਉਹਦੇ ਬਹੁਤ ਉਪਯੋਗ ਨੇ ਜੀ।
ਫਲੀਆਂ ਜੀਆਂ ਜਿਹੜੀਆਂ। ਹਾਂਜੀ। ਠੀਕ ਹੈ।
ਲਓ ਜੀ, ਇੱਕ ਆਪਾਂ ਨਿੰਮ ਪਾ ਲਿਆ ਤੇ ਹੁਣ ਆਪਾਂ ਪਾ ਲੈਂਦੇ ਜੀ ਸਰੀਂ ਦੇ ਪੱਤੇ, ਇਹ ਵੀ ਧੋ ਲੈਣੇ।
ਸਰੀਂ ਵੀ ਧੋ ਕੇ ਆਪਾਂ ਪਾ ਲੈਣਾ ਹੈ।
ਹਾਂਜੀ, ਰੇਤਾ ਬਹੁਤ ਲੱਗਿਆ ਹੁੰਦਾ ਜੀ, ਇਸ ਕਰਕੇ ਚੰਗੀ ਤਰ੍ਹਾਂ ਧੋ ਲੈਣਾ। ਤੇ ਇਹ 'ਤੇ ਕੋਈ ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈਗੀ। ਆਪਾਂ ਜੇਕਰ ਮਤਲਬ ਵੀ 15-20 ਦਿਨ ਇਹਨੂੰ ਵੀ ਮਤਲਬ ਰੈਗੂਲਰ ਇਸਤੇਮਾਲ ਕਰਦੇ ਹਾਂ ਤਾਂ ਬਹੁਤ ਫਾਇਦਾ ਮਿਲਦਾ। ਹੁਣ ਜਿਵੇਂ ਫਿੰਸੀਆਂ ਬਹੁਤ ਹੀ ਜ਼ਿਆਦਾ ਨੇ ਫੇਸ 'ਤੇ, ਬਹੁਤ ਹੀ ਜ਼ਿਆਦਾ ਮਤਲਬ ਟੋਏ ਜਿਹੇ ਬਣੇ ਹੋਏ ਨੇ ਫਿੰਸੀਆਂ ਕਰਕੇ, ਬਹੁਤ ਸਾਰੀਆਂ ਜਿਹੜੀ ਪ੍ਰੋਬਲਮ ਆਉਂਦੀਆਂ ਨੇ ਉਹ ਤੋਂ ਸਾਨੂੰ ਇਹ ਰੱਖਿਆ ਕਰਦੀ ਆ। ਇਸ ਤੋਂ ਇਲਾਵਾ ਹੁਣ ਜਿਵੇਂ ਗੜ ਹੋ ਜਾਂਦੇ ਨੇ ਜਾਂ ਉਂਝ ਵੀ ਬਹੁਤ ਸਾਰੇ ਜਿਵੇਂ ਜ਼ਖਮ ਹੋ ਜਾਂਦੇ ਨੇ ਜੀ ਫੋੜੇ ਫਿੰਸੀਆਂ ਕਰਕੇ, ਤੇ ਉਹ ਵੀ ਮਤਲਬ ਬਹੁਤ ਮਤਲਬ ਇਹ ਜਿਹੜੀ ਚੀਜ਼ ਆ ਬਹੁਤ ਹੀ ਜ਼ਿਆਦਾ ਉਹਦੇ ਵਾਸਤੇ ਸਹੀ ਸਿੱਧ ਹੁੰਦੀ ਹੈ ਜੀ, ਮਤਲਬ ਵੀ ਬਹੁਤ ਉਹ ਕਰਦੀ ਆ ਅਸਰ ਇਹ ਚੀਜ਼ ਦਾ।
ਠੀਕ ਹੈ ਜੀ। ਹੁਣ ਆਪਾਂ ਸਰੀਂ ਦੇ ਪੱਤੇ ਵੀ ਪਾ ਲੈਣੇ ਆ ਇਹਦੇ 'ਚ ਤੇ ਗ੍ਰਾਈਂਡ ਕਰ ਲੈਣੇ ਆ ਜੀ, ਹੈਂ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਨਿੰਮ ਤੇ ਸਰੀਂ ਦੇ ਪੱਤੇ ਪਾ ਕੇ ਚੰਗੀ ਤਰ੍ਹਾਂ ਧੋ ਕੇ ਤੇ ਹੁਣ ਆਪਾਂ ਇਹਨਾਂ ਨੂੰ ਪੀਸ ਲੈਣੇ ਆ ਜੀ।
ਠੀਕ ਹੈ ਜੀ।
ਲਓ ਜੀ, ਇਹਨੂੰ ਚੰਗੀ ਤਰ੍ਹਾਂ ਪੀਸ ਲੈਣਾ। ਵੈਸੇ ਤਾਂ ਆਪਾਂ ਇਹਦੇ ਵਿੱਚ ਪਾਣੀ ਪਾਉਣਾ ਹੀ ਨਹੀਂ ਜੀ, ਕਿਉਂਕਿ ਪੱਤੇ ਆਪਣੇ ਗਿੱਲੇ ਹੁੰਦੇ, ਚੰਗੀ ਤਰ੍ਹਾਂ ਐਵੇਂ ਪੀਸਿਆ ਜਾਂਦਾ, ਪਰ ਫਿਰ ਵੀ ਜੇ ਐਵੇਂ ਲੱਗੇ ਵੀ ਇਹ ਪੀਸਿਆ ਨਹੀਂ ਜਾ ਰਿਹਾ ਤਾਂ ਤੁਸੀਂ ਥੋੜ੍ਹਾ ਇਹਦੇ ਵਿੱਚ ਗੁਲਾਬ ਜਲ ਪਾ ਸਕਦੇ ਹੋ ਜੀ।
ਠੀਕ ਹੈ ਜੀ। ਰਸ ਕੱਢਣਾ ਮਤਲਬ ਆਪਾਂ ਇਹਦਾ ਕੁੱਲ ਮਿਲਾ ਕੇ।
ਹਾਂਜੀ, ਆਪਾਂ ਤਾਂ ਇਹਦੇ ਵਿੱਚ ਕੁਛ ਨਹੀਂ ਪਾਇਆ ਜੀ, ਜਿਵੇਂ ਪੱਤੇ ਸੀਗੇ ਉਵੇਂ ਪਾ ਲਏ ਸੀ ਕਿਉਂਕਿ ਉਹ ਗਿੱਲੇ ਸੀਗੇ। ਤੇ ਬਸ ਆਪਾਂ ਨੂੰ ਥੋੜ੍ਹਾ ਜਿਹਾ ਰਸ ਚਾਹੀਦਾ।
ਹੂੰ।
ਇਹ ਆਪਾਂ ਮਤਲਬ 4-5 ਦਿਨਾਂ ਬਾਅਦ ਬਣਾ ਕੇ ਉਹ ਕਰ ਸਕਦੇ ਹਾਂ ਜੀ, ਕਿਉਂਕਿ ਇੰਨੇ ਕੁ ਦਿਨ ਹੀ ਕੱਟਦਾ ਜੀ ਇਹ, ਫਿਰ ਨਹੀਂ ਸਮੈਲ ਜਿਹੀ ਆਉਣ ਲੱਗ ਜਾਂਦੀ ਇਹਦੇ ਵਿੱਚੋਂ।
ਠੀਕ ਹੈ ਜੀ। ਠੀਕ ਹੈ ਜੀ। ਇਹਦਾ ਹੁਣ ਰਸ ਜਿਹਾ ਕੱਢ ਲੈਣਾ ਮਤਲਬ ਆਪਾਂ, ਤੇ 4-5 ਦਿਨਾਂ ਬਾਅਦ ਆਪਾਂ ਦੁਬਾਰੇ ਬਣਾ ਲੈਣਾ ਹੈ।
ਤੇ ਇਹਦਾ ਆਪਾਂ ਰਸ ਹਾਂਜੀ ਹਾਂਜੀ, ਥੋੜ੍ਹੇ ਟਾਈਮ ਹੀ ਕੱਟਦਾ ਜੀ। ਤੇ ਇਹਦੇ ਵਿੱਚ ਜੇਕਰ ਆਪਾਂ ਐਲੋਵੇਰਾ ਮਤਲਬ ਪਲਾਂਟ ਘਰੇ ਆ, ਫਿਰ ਤਾਂ ਆਪਾਂ ਇਹਦੇ ਵਿੱਚ ਹੀ ਪੀਸ ਲੈਣਾ ਜੀ ਉਹਨੂੰ ਥੋੜ੍ਹਾ ਜਿਹਾ ਪਾ ਕੇ, ਤੇ ਨਹੀਂ ਆਪਾਂ ਉਹਦੀ ਅਲੱਗ ਤੋਂ ਜਿਹੜੀ ਜੈਲ ਹੁੰਦੀ ਉਹ ਵੀ ਲਿਆ ਸਕਦੇ ਹਾਂ ਬਾਜ਼ਾਰ ਵਾਲੀ।
ਠੀਕ ਹੈ ਜੀ। ਮਤਲਬ ਬਾਜ਼ਾਰ ਵਾਲੀ ਵੀ ਪਾ ਸਕਦੇ ਆਪਾਂ।
ਹਾਂਜੀ ਹਾਂਜੀ। ਤੇ ਲਾਉਣਾ ਉੱਥੇ ਉੱਥੇ ਜਿੱਥੇ ਫਿੰਸੀਆਂ ਹੋਣ ਜੀ ਇਹ, ਜੇ ਦੂਜੇ ਪਾਸੇ ਵੀ ਕਿਤੇ ਲੱਗ ਜੂ ਤਾਂ ਵੀ ਕੋਈ ਗੱਲ ਨਹੀਂ ਜੀ।
ਤੇ ਠੀਕ ਹੈ ਜੀ। ਤੇ ਰਸ ਇਹਦਾ ਆਪਾਂ ਨੂੰ ਕਿੰਨਾ ਕੁ ਚਮਚਾ ਕੀ ਚਾਹੀਦਾ ਬਸ ਹੁਣ?
ਬਸ ਜਿੰਨਾ ਕੁ ਬਣਾਉਣਾ ਜੀ, ਫਿੰਸੀਆਂ ਦੇ ਹਿਸਾਬ ਨਾਲ, ਫੇਸ ਦੇ ਹਿਸਾਬ ਨਾਲ, ਜਿੱਥੇ ਵੀ ਹੱਥਾਂ ਪੈਰਾਂ 'ਤੇ ਕਿਤੇ ਵੀ ਫੋੜੇ ਫਾੜੇ ਹੋ ਜਾਣ ਉਹਦੇ ਵਾਸਤੇ ਵੀ ਇੱਕ ਹੋਰ ਤਰੀਕਾ ਦੱਸਾਂਗੇ ਜੀ ਮੱਲਮ ਬਣਾਉਣ ਦਾ।
ਹੂੰ।
ਜਿਵੇਂ ਫੋੜੇ ਫਿੰਸੀਆਂ ਜਾਂ ਜਿਵੇਂ ਕਈ ਵਾਰ ਆਪਣੇ ਗੜ ਗੁੜ ਹੋ ਜਾਂਦੇ ਜਾਂ ਹੋਰ ਕਿਸੇ ਵੀ ਪ੍ਰਕਾਰ ਦੇ ਮਤਲਬ ਜ਼ਖਮ ਹੋ ਜਾਂਦੇ ਨੇਗੇ, ਉਹਨਾਂ 'ਤੇ ਕੰਮ ਆਉਂਦਾ।
ਹਾਂਜੀ।
ਜਿਵੇਂ ਫੋੜੇ ਫਿੰਸੀਆਂ ਵਰਗ ਵਾਂਗੂ ਕੋਈ ਜ਼ਖਮ ਹੋ ਜਾਂਦਾ ਜੀ ਹੋ ਕੇ ਗੜ ਗੁੜ, ਤੇ ਉਹ 'ਤੇ ਵੀ ਵਧੀਆ ਵਰਕ ਕਰਦਾ ਜੀ ਇਹ। ਇਹ ਗਾੜਾ ਗਾੜਾ ਰਸ ਨਿਕਲਿਆ ਹੁੰਦਾ ਜੀ।
ਹਾਂਜੀ, ਬਹੁਤ ਗਾੜਾ ਨਿਕਲਿਆ ਨਾ, ਸੰਘਣਾ ਸੰਘਣਾ।
ਹਾਂਜੀ, ਇਹਦੇ ਲਈ ਆਪਾਂ ਨੂੰ ਇੱਕ ਚਮਚਾ ਆਪਾਂ ਜਿਵੇਂ ਪਾ ਲਿਆ ਜੀ ਇਹਦਾ ਰਸ ਕੱਢਿਆ ਹੋਇਆ ਨਿੰਮ ਤੇ ਸਰੀਂ ਦਾ।
ਕਿੱਡਾ ਡਾਰਕ ਡਾਰਕ ਰੰਗ ਹੈ ਰਮਨ, ਹਰਾ ਹਰਾ ਹਨਾ।
ਹਾਂਜੀ, ਤੇ ਆਪਾਂ ਰਾਤ ਨੂੰ ਹੀ ਲਾ ਸਕਦੇ ਜੀ।
ਇੱਕ
ਤੇ 2 ਚਮਚ ਆਪਾਂ ਪਾ ਲੈਂਦੇ ਜੀ ਐਲੋਵੇਰਾ ਜੈਲ ਦੇ।
ਮਤਲਬ ਇੱਕ ਚਮਚਾ ਰਸ ਦਾ ਹੋ ਗਿਆ ਇਹਦਾ ਤੇ 2 ਚਮਚੇ ਐਲੋਵੇਰਾ ਜੈਲ ਦੇ।
ਹਾਂਜੀ ਹਾਂਜੀ। ਤੇ ਜਿੱਥੇ ਵੀ ਕਿਤੇ ਆਪਾਂ ਨੂੰ ਐਵੇਂ ਲੱਗਦਾ ਵੀ ਆਪਾਂ ਨੂੰ ਫਿੰਸੀ, ਉੱਥੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਤਲਬ ਐਂ ਉਂਗਲ 'ਤੇ ਲਾ ਕੇ ਉੱਥੇ ਆਪਾਂ ਚੰਗੀ ਤਰ੍ਹਾਂ ਇਹਨੂੰ ਐਵੇਂ ਲਗਾ ਲੈਣਾ ਜੀ।
ਠੀਕ ਹੈ ਜੀ। ਫੁੰਸੀ ਵਾਲੇ ਥਾਂ ਤੇ ਅਸਲੂਟ ਲਗਾ ਲੈਣਾ।
ਹਾਂਜੀ, 4-5 ਘੰਟੇ ਆਪਾਂ ਇਹਨੂੰ ਰੱਖਣਾ ਤੇ ਸਵੇਰੇ ਆਪਾਂ ਕਿਸੇ ਵੀ ਵਧੀਆ ਫੇਸ ਵਾਸ਼ ਨਾਲ ਮੂੰਹ ਨੂੰ ਸਾਫ਼ ਕਰ ਲੈਣਾ।
ਮਤਲਬ ਆਪਾਂ ਜਿਵੇਂ ਹੁਣ ਫੇਸ ਤੇ ਜ਼ਿਆਦਾ ਫੁੰਸੀਆਂ ਤਾਂ ਆਪਾਂ ਫੰਬੇ ਨਾਲ ਫਿਰ ਸਾਰੇ ਫੇਸ ਤੇ ਵੀ ਆਪਾਂ ਲਗਾ ਸਕਦੇ ਹਾਂ ਨਾ।
ਹਾਂਜੀ, ਹੱਥ ਨਾਲ ਵੀ ਲਗਾ ਸਕਦੇ, ਜਿਵੇਂ ਕਿਤੇ ਵੀ ਆਪਣਾ ਲੱਗਦਾ ਵੀ ਫਿੰਸੀ, ਉੱਥੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਸਾਜ ਕਰ ਲੈਣੀ ਤੇ ਅਜ਼ਮਾਇਆ ਹੋਇਆ ਤੇ ਫਿੰਸੀ ਆਪਣੇ ਜਿਹੜੇ ਬਿਲਕੁਲ ਵੀ ਸਾਫ਼ ਹੋ ਜਾਣਗੀਆਂ, ਮਤਲਬ ਜਿੱਥੇ ਵੀ ਕਿਤੇ ਆਪਣੇ ਨੂੰ ਲੱਗਦਾ।
ਮਤਲਬ ਅੱਗੇ ਤੋਂ ਵੀ ਨਿਕਲਣੀਆਂ ਬੰਦ ਹੋ ਜਾਣਗੀਆਂ ਹੁਣ।
ਹਾਂਜੀ ਹਾਂਜੀ। ਵੈਸੇ ਖੁਸ਼ਕ ਕਰਨ ਦੇ ਲਾਇਆ ਸੀ, ਉਸ ਤੋਂ ਬਾਅਦ ਤਾਂ ਕਦੇ ਵੀ ਨਹੀਂ ਹੋਊਗਾ। ਵੈਸੇ ਮੈਂ ਗਾਰੰਟੀ ਤਾਂ ਨਹੀਂ ਲੈਂਦੀ ਜੀ, ਪਰ ਜਿਹਦੇ ਵੀ ਫਿੰਸੀ ਨੇ ਇੱਕ ਵਾਰ ਜ਼ਰੂਰ ਅਜ਼ਮਾ ਕੇ ਦੇਖਣ।
ਹਾਂਜੀ। ਹੂੰ। ਠੀਕ ਹੈ ਜੀ।
ਲਗਾਤਾਰ ਇਹਨੂੰ 15 ਦਿਨ ਤਾਂ ਜ਼ਰੂਰ ਹੀ ਲਗਾਉਣ, 10 ਦਿਨ 15 ਦਿਨ, ਤੇ ਬਸ ਇਹਨੂੰ 5 ਕੁ ਦਿਨ ਵਾਸਤੇ ਬਣਾ ਲਿਆ ਕਰਨ, ਫਿਰ ਮਤਲਬ ਜਦੋਂ ਯੂਜ਼ ਹੋ ਗਿਆ 5 ਕੁ ਦਿਨਾਂ ਬਾਅਦ ਫਿਰ ਤੇ ਇਹਨੂੰ ਐਵੇਂ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ 5 ਕੁ ਦਿਨ, ਮਤਲਬ ਇੰਨਾ ਕੁ ਬਣਾ ਲੈਣਾ ਜੀ ਆਪਾਂ।
ਹੂੰ। ਠੀਕ ਹੈ ਜੀ।
ਤੇ ਐਵੇਂ ਜਿਹਾ ਬਣ ਜਾਂਦਾ ਜੀ ਇਹ ਗ੍ਰੀਨ ਜੀ ਕਰੀਮ।
ਕਰੀਮ ਜੀ ਬਣ ਗਈ ਮਤਲਬ ਗ੍ਰੀਨ ਜੀ, ਤੇ ਲਾਉਣਾ ਆਪਾਂ ਬਿਲਕੁਲ ਥੋੜਾ ਜਿਹਾ ਹੈ।
ਹਾਂਜੀ, ਥੋੜ੍ਹਾ ਜਿਹਾ ਲਗਾ ਲੈਣਾ, ਜਿੱਥੇ ਵੀ ਫਿੰਸੀਆਂ ਹੋਣ ਉੱਥੇ ਚੰਗੀ ਤਰ੍ਹਾਂ ਆਪਾਂ ਇਹਨੂੰ ਲਗਾ ਲੈਣਾ ਜੀ।
ਠੀਕ ਹੈ ਜੀ।
ਤੇ ਇੱਕ ਆਪਾਂ ਮਲਮ ਦੱਸਦੇ ਹਾਂ, ਜਿਵੇਂ ਜ਼ਖਮ ਹੋ ਜਾਂਦੇ ਨੇ, ਫੋੜੇ ਹੋ ਜਾਂਦੇ ਨੇ, ਉਹ 'ਤੇ ਆਪਾਂ ਕਿਵੇਂ ਮਤਲਬ ਮਲਮ ਬਣਾ ਸਕਦੇ ਹਾਂ। ਉਹਦੇ ਲਈ ਆਪਾਂ ਇਹਨਾਂ ਦੇ ਜਿਹੜੇ ਪੱਤੇ ਆ ਉਹ ਸੁੱਕੇ ਲੈਣੇ ਨੇ ਜੀ।
ਠੀਕ ਹੈ ਜੀ।
ਇਹ ਬਸ ਆਪਾਂ ਥੋੜ੍ਹੇ ਹੀ ਜਿੰਨੇ ਕੁ ਆਪਾਂ ਨਿੰਮ ਦੇ ਲੈਣੇ ਆ, ਸਰੀਂਹ ਦੇ ਲਏ ਆ, ਓਨੇ ਕੁ ਆਪਾਂ ਨਿੰਮ ਦੇ ਲਵਾਂਗੇ ਜੀ।
ਹੂੰ। ਠੀਕ ਹੈ, ਇੱਕ ਜਿਹੇ ਪੱਤੇ ਲੈ ਲੈਣੇ ਆ ਨਿੰਮ ਦੇ ਤੇ ਸਰੀਂਹ ਦੇ ਆਪਾਂ।
ਹਾਂਜੀ, ਬਸ ਥੋੜ੍ਹੇ ਥੋੜ੍ਹੇ ਤੋੜ ਲੈਂਦੇ ਜੀ ਆਪਾਂ। ਤੇ ਇਹ ਵੀ ਬਹੁਤ ਸੌਖਾ ਜੀ, ਇਹ ਆਪਾਂ ਮਲਮ ਬਣਾ ਕੇ ਰੱਖ ਸਕਦੇ ਹਾਂ ਤਾਂ ਖਰਾਬ ਹੀ ਨਹੀਂ ਹੁੰਦੀ ਕਿੰਨਾ ਕਿੰਨਾ ਟਾਈਮ, ਸਾਲ ਸਾਲ ਵਾਂਗੂ ਚੱਲ ਜਾਂਦੀ ਹੈ ਜੀ ਇਹ ਤਾਂ।
ਠੀਕ ਹੈ ਜੀ। ਹੂੰ। ਇਹ ਤਾਂ ਮਤਲਬ ਲੰਮਾ ਸਮਾਂ ਚੱਲ ਜੂ ਮੱਲਮ ਆ ਜਿਹੜੀ।
ਹਾਂਜੀ ਹਾਂਜੀ।
ਹੂੰ।
ਲਓ ਜੀ, ਆਪਾਂ ਵੀ ਫਿਰ ਨਾਲ ਬਣਾ ਲਈਏ। ਲਓ ਜੀ, ਇੰਨੇ ਕੁ ਪੱਤੇ ਆਪਾਂ ਸਰੀਂਹ ਦੇ ਲੈ ਲਏ ਤੇ ਇੰਨੇ ਕੁ ਨਿੰਮ ਦੇ, ਮਤਲਬ ਬਰਾਬਰ ਬਰਾਬਰ ਹੀ ਲੈ ਲੈਣੇ ਨੇ ਜੀ।
ਠੀਕ ਹੈ ਜੀ, ਇੱਕੋ ਜਿਹੀ ਮਾਤਰਾ ਲੈਣੀ ਆ।
ਹਾਂਜੀ, ਤੇ ਤਵਾ ਆਪਾਂ ਗਰਮ ਕਰ ਲੈਣਾ ਤੇ ਇਹ ਤੇ ਆਪਾਂ ਚੰਗੀ ਤਰ੍ਹਾਂ ਭੁੰਨਣਾ ਇਹਨਾਂ ਨੂੰ ਜੀ।
ਠੀਕ ਹੈ ਜੀ, ਮਤਲਬ ਮਚਾ ਜੇ ਲੈਣੇ ਆ ਪੱਤੇ ਆਪਾਂ ਜਿਹੜੇ।
ਹਾਂਜੀ ਹਾਂਜੀ। ਤੇ ਇਹ ਮਲਮ ਲੰਮਾ ਟਾਈਮ ਚੱਲੂਗੀ ਜੀ, ਖਰਾਬ ਨਹੀਂ ਹੁੰਦੀ।
ਹੂੰ।
ਇੱਕ ਵਾਰ ਬਣਾ ਕੇ ਰੱਖ ਲੈਣੀ ਹੈ ਤੇ ਜਦੋਂ ਵੀ ਜ਼ਰੂਰਤ ਹੋਵੇ ਉਦੋਂ ਆਪਾਂ ਇਹਨੂੰ ਲਾ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਲਓ ਜੀ, ਤਵਾ ਆਪਣਾ ਗਰਮ ਹੋ ਗਿਆ ਤੇ ਇਹਦੇ ਉੱਪਰ ਆਪਾਂ ਰੱਖ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਚਾ ਲਾਂਗੇ ਜੀ।
ਹੂੰ। ਠੀਕ ਹੈ ਜੀ, ਹੁਣ ਆਪਾਂ ਇਹਨਾਂ ਨੂੰ ਕਿਹੜਾ ਸੇਕ ਲਵਾ ਲੈਣਾ ਮਤਲਬ।
ਹਾਂਜੀ ਹਾਂਜੀ, ਕਾਲੇ ਕਰ ਲੈਣੇ ਨੇ ਜੀ ਇਹਨਾਂ ਨੂੰ।
ਠੀਕ ਹੈ ਜੀ। ਲੈ ਲਾਲਾ ਰਮਨ, ਹੁਣ ਤਾਂ ਕਾਲੇ ਹੋ ਗਏ ਜਮਾ, ਮੱਚ ਚੱਲੇ ਯਾਰ।
ਹਾਂਜੀ, ਗੈਸ ਬੰਦ ਕਰ ਦਿੱਤਾ ਜੀ ਆਪਾਂ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਲਾਂਗੇ ਜੀ, ਕੁੰਡੀ 'ਚ ਪਾ ਲੈਂਦੇ ਇਹਨਾਂ ਨੂੰ ਸਾਰਿਆਂ ਨੂੰ।
ਠੀਕ ਹੈ, ਛੋਟੀ ਕੁੰਡੀ ਚ ਆਪਣੀ ਚ ਪਾਊਡਰ ਬਣਾਉਣਾ ਰਮਨ ਇਹਦਾ।
ਹਾਂਜੀ, ਪਾਊਡਰ ਬਣਾਉਣਾ ਜੀ ਇਹਨਾਂ ਦਾ, ਤੇ ਸਾਰਿਆਂ ਨੂੰ ਪਾ ਲਾਂਗੇ ਜੀ ਆਪਾਂ।
ਠੀਕ ਹੈ ਜੀ। ਹੂੰ। ਅੱਜ ਤਾਂ ਰਮਨ ਯਾਰ ਸ਼ਾਲ ਸ਼ੂਲ ਬੜਾ ਲੈ ਕੇ ਗੱਲ ਹੀ ਬਣਾ ਰੱਖੀ ਹੈ ਜਮਾਂ।
ਠੰਡ ਬਹੁਤ ਆ ਜੀ,
ਹੂੰ।
ਫਿਰ ਐਵੇਂ ਠੰਡ ਲੱਗ ਜਾਂਦੀ ਹੈ ਜੀ।
ਸਹੀ ਗੱਲ ਹੈ ਜੀ, ਠੰਡ ਬਹੁਤ ਆ ਦੋਸਤੋ, ਸਾਰੇ ਜਣੇ ਬਚ ਕੇ ਰਹੋ, ਕੱਪੜੇ ਕੁੱਪੜੇ ਪਾ ਕੇ ਰੱਖਿਆ ਕਰੋ ਜੀ।
ਸੇਫਟੀ ਤਾਂ ਜ਼ਰੂਰੀ। ਹਾਂਜੀ,
ਬਾਕੀ ਕਿਉਂਕਿ ਉਹ ਕਹਿੰਦੇ ਹੁੰਦੇ ਜੀ ਠੰਡ ਜਾਂਦੀ ਮਾਰਦੀ ਆ ਜਾਂ ਆਉਂਦੀ ਮਾਰਦੀ ਆ।
ਠੰਡ ਦਾ ਤਾਂ ਪਤਾ ਹੀ ਨਹੀਂ ਲੱਗਦਾ ਜੀ ਕਦੋਂ ਲੱਗ ਜਾਂਦੀ ਹੈ।
ਹੂੰ। ਹਾਂਜੀ।
ਤੇ ਲਓ ਜੀ, ਇਹਦੇ ਵਿੱਚ ਪਾ ਲਈ ਆਪਾਂ ਤੇ ਹੁਣ ਆਪਾਂ ਇਹਨੂੰ ਕੁੱਟ ਲੈਣਾ, ਆਸਾਨੀ ਨਾਲ ਕੁੱਟੀ ਜਾਊ ਜੀ ਇਹ ਤਾਂ।
ਤੇ ਠੀਕ ਹੈ। ਹੂੰ, ਇਹ ਤਾਂ ਸੌਖੀ ਬਣ ਜੂ ਮੱਲਮ ਤਾਂ ਹਨਾ, ਵੀ ਜੇ ਦੂਜਾ ਤਰੀਕਾ ਆਪਾਂ ਮੰਨ ਕੇ ਚੱਲੋ ਔਖਾ ਲੱਗਦਾ ਤਾਂ ਆਪਾਂ ਇਹ ਵਰਤ ਸਕਦੇ ਹਾਂ।
ਹਾਂਜੀ ਹਾਂਜੀ। ਇਹ ਫੇਸ ਤੇ ਨਹੀਂ ਨਾ ਵਰਤ ਸਕਦੇ, ਇਹ ਬਾਡੀ ਤੇ ਤਾਂ ਅਪਲਾਈ ਹੋ ਜਾਂਦੀ ਹੈ ਜੀ ਮਲਮ। ਫੇਸ ਤੇ ਫਿਰ ਹਾਂਜੀ, ਫੇਸ ਤੇ ਹੁਣ ਜਿਵੇਂ ਫਿੰਸੀਆਂ ਦੇ ਦਾਗ ਹੁੰਦੇ, ਫਿਰ ਇਹ ਵਿੱਚ ਹੀ ਰਚ ਜਾਂਦਾ, ਮਤਲਬ ਕਾਲਸ ਜਿਹੀ ਦਿਸਣ ਲੱਗ ਜਾਂਦੀ ਆ।
ਠੀਕ ਹੈ ਜੀ, ਜਿਵੇਂ ਗੜ ਵਗੈਰਾ ਤੇ ਲਾਉਣੀ ਆ। ਹੂੰ।
ਬਾਡੀ ਤੇ ਤਾਂ ਚੱਲ ਲੋਟ ਆ ਜਾਂਦਾ ਜੀ, ਫੇਸ ਤੇ ਨਹੀਂ ਇਹ ਲੋਟ ਆਉਂਦੀ ਮਲਮ।
ਠੀਕ ਹੈ ਜੀ।
ਫੇਸ ਤੇ ਬਸ ਆਪਾਂ ਉਹੀ ਅਪਲਾਈ ਕਰ ਸਕਦੇ ਹਾਂ ਐਲੋਵੇਰਾ ਜੈਲ ਪਾ ਕੇ ਉਹਦੇ ਵਿੱਚ।
ਹੂੰ। ਲਓ ਜੀ, ਪਾਊਡਰ ਤਾਂ ਬਣ ਗਿਆ ਤੇ ਹੁਣ ਫਿਰ ਮੱਲਮ ਕਿਵੇਂ ਬਣੂਗੀ ਇਹਦੀ? ਕਿ ਸਰੋਂ ਦਾ ਤੇਲ ਪਾ ਕੇ?
ਹਾਂਜੀ, ਇਹਨੂੰ ਬਰੀਕ ਬਰੀਕ ਕਰ ਲਿਆ ਜੀ, ਇਹਨੂੰ ਆਪਾਂ ਇੱਕ ਕੌਲੀ 'ਚ ਪਾ ਲੈਂਦੇ ਹੈਗੇ। ਤੇ ਥੋੜ੍ਹਾ ਜਿਹਾ ਆਪਾਂ ਇਹਦੇ 'ਚ ਪਾ ਲੈਣਾ ਜੀ ਸਰ੍ਹੋਂ ਦਾ ਤੇਲ।
ਠੀਕ ਹੈ ਜੀ। ਠੀਕ ਹੈ ਰਮਨ, ਗਰਮ ਗੁਰਮ ਨਹੀਂ ਕਰਨ ਦੀ ਲੋੜ?
ਨਹੀਂ ਨਹੀਂ ਜੀ, ਕੁਛ ਨਹੀਂ ਕਰਨ ਦੀ ਲੋੜ।
ਹੂੰ।
ਲਓ ਜੀ, ਆਪਣੀ ਜਿਹੜੀ ਮਲਮ ਆ ਬਣ ਕੇ ਬਿਲਕੁਲ ਤਿਆਰ ਆ ਗਈ।
ਠੀਕ ਹੈ ਜੀ।
ਤੇ ਇਹਨੂੰ ਆਪਾਂ ਸੰਭਾਲ ਕੇ ਰੱਖ ਸਕਦੇ ਤਾਂ ਸਾਲ ਵਾਂਗੂ ਹੀ ਚੱਲ ਜਾਂਦੀ ਜੀ, ਖਰਾਬ ਨਹੀਂ ਹੁੰਦੀ। ਤੇ ਜਿੱਥੇ ਵੀ ਕਿਤੇ ਆਪਾਂ ਨੂੰ ਲੱਗਦਾ ਆਪਾਂ ਇਹਦੇ ਵਿੱਚ ਘਿਓ ਮਤਲਬ ਤੇਲ ਇਹਦੇ ਵਿੱਚ ਹੋਰ ਪਾ ਸਕਦੇ ਜੀ, ਸਰ੍ਹੋਂ ਦਾ ਤੇਲ ਪਾਉਣਾ ਪਰ ਇਹਦੇ ਵਿੱਚ।
ਹੂੰ। ਠੀਕ ਹੈ ਜੀ।
ਤੇ ਜਿੱਥੇ ਵੀ ਕਿਤੇ ਆਪਣਾ ਲੱਗਦਾ ਵੀ ਫੋੜਾ ਫੁੰਸੀ ਜਾਂ ਗੜ, ਉੱਥੇ ਆਪਾਂ ਇਹਨੂੰ ਚੰਗੀ ਤਰ੍ਹਾਂ ਅਪਲਾਈ ਕਰ ਲੈਣਾ ਜੀ ਇਸ ਪ੍ਰਕਾਰ।
ਠੀਕ ਹੈ, ਜਿਵੇਂ ਗੜ ਗੁੜ ਤੇ ਲਾ ਲੈਣੀ ਆ ਇਸ ਲੋਟ ਆਪਾਂ।
ਹਾਂਜੀ, ਉੱਥੇ ਲਾਉਣਾ ਤੇ ਇਹਦਾ ਇੰਨਾ ਵਧੀਆ ਰਿਜ਼ਲਟ ਹੁੰਦਾ, ਮੈਂ ਗਾਰੰਟੀ ਦਿੰਦੀ ਜੀ, ਕਿਉਂਕਿ ਅਜ਼ਮਾਇਆ ਹੋਇਆ ਹੈਗਾ। ਤੇ ਉਹ ਮਤਲਬ ਵੀ ਦੁਬਾਰਾ ਨਹੀਂ ਹੋਊਗਾ ਆਪਣੇ ਫਿੰਸੀ ਜਾਂ ਫੋੜਾ ਗਾ ਜਿਹੜਾ ਵੀ ਆ।
ਹੂੰ। ਠੀਕ ਹੈ ਜੀ।
ਸੋ ਇਹਦੇ ਨਾਲ ਬਹੁਤ ਫਰਕ ਮਿਲਦਾ ਤੇ ਇਹ ਅਜ਼ਮਾਇਆ ਹੋਇਆ, ਕਿਉਂਕਿ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ ਤੇ ਸਾਡੀ ਦਾਦੀ ਸਾਡੇ ਤੋਂ ਹਮੇਸ਼ਾ ਸਰੀਂਹ ਮੰਗਵਾਉਂਦੀ ਵੀ ਜਦੋਂ ਵੀ ਕਿਤੇ ਐਂ ਲੱਗਦਾ ਵੀ ਫੋੜਾ ਫਿੰਸੀ ਹੈਗੀ, ਮਤਲਬ ਵੀ ਮੈਨੂੰ ਐਂ ਵੀ ਐਵੇਂ ਜ਼ਿਆਦਾ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਉਦੋਂ ਫੋੜੇ ਬਹੁਤ ਜ਼ਿਆਦਾ ਹੁੰਦੇ ਹੁੰਦੇ ਸੀਗੇ।
ਹੂੰ।
ਤੇ ਉਦੋਂ ਇਹ ਅਜ਼ਮਾਇਆ ਸੀ ਜੀ ਤੇ ਮੁੜ ਕੇ ਅੱਜ ਹੁੰਦੇ ਨੇਗੇ, ਮਤਲਬ ਵੀ ਬਹੁਤ ਵਧੀਆ ਨੁਸਖਾ ਜੀ।
ਹੂੰ, ਸਹੀ ਗੱਲ ਹੈ ਜੀ। ਹੂੰ।
ਤੇ ਜਦੋਂ ਵੀ ਮਤਲਬ ਆਪਣਾ ਐਂ ਲੱਗਦਾ ਵੀ ਫਿੰਸੀਆਂ ਨੇ ਤਾਂ ਆਪਾਂ ਜਿਹੜਾ ਉਹ ਦੂਜਾ ਪਹਿਲਾਂ ਦੱਸਿਆ ਉਹ ਅਜ਼ਮਾ ਸਕਦੇ ਹੋ ਜੀ। ਤੇ ਜਿਵੇਂ ਗੜ ਵਗੈਰਾ ਫੋੜੇ ਵਗੈਰਾ ਹੁੰਦੇ ਨੇ, ਉਹ ਤੇ ਆਪਾਂ ਇਹ ਮਲਮ ਲਾ ਸਕਦੇ ਹਾਂ, ਬਹੁਤ ਫਰਕ ਮਿਲੂਗਾ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।